30 ਤਰੀਕ ਤੱਕ ਤੁਸੀਂ ਹਰੇਕ ਥਾਣੇ ਨੂੰ ਤੁਸੀਂ ਅਲਟੀਮੇਟ ਵੀ ਦਿੱਤਾ ਹੈ ਕਿ ਆਪਣੇ ਇਲਾਕੇ 'ਚੋਂ ਨਸ਼ਾ ਖਤਮ ਕਰੋ, ਉਹਦੇ ਬਾਰੇ ਕੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਮੇਰੇ ਛੋਟੇ ਵੀਰ ਸੰਜੀਵ ਅਰੋੜਾ ਜੀ ਨੇ ਤੁਹਾਨੂੰ ਦੱਸਿਆ, ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਖੁਦ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ, ਉਹਨਾਂ ਤੋਂ ਫੀਡਬੈਕ ਲੈ ਕੇ ਜਿਹੜਾ ਹੈਗਾ ਉਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ, ਇੱਕ ਲੋਕ ਲਹਿਰ ਬਣ ਗਈ ਹੈ ਜੀ ਇਹ। ਉਹਨਾਂ ਨੂੰ ਲੋਕ ਮਿਲਦੇ ਆ ਕਿ ਆਪਣਾ ਇਸ਼ੂ ਦੱਸਦੇ ਆ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ, ਆਪਣੇ ਮੁਹੱਲੇ ਨੂੰ ਨਸ਼ਾ ਮੁਕਤ ਲੋਕ ਡਿਕਲੇਅਰ ਕਰ ਰਹੇ ਆ, ਠੀਕਰੀ ਪਹਿਰੇ ਲਾ ਰਹੇ ਆ। ਆਉਣ ਵਾਲੀ ਪੀੜ੍ਹੀ ਦਾ ਮਸਲਾ, ਕੋਈ ਇਲੈਕਸ਼ਨ ਦਾ ਮਸਲਾ ਨਹੀਂ ਇਹ। ਜਿਹੜੀ ਜ਼ਿੰਮੇਵਾਰੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਔਰ ਸ਼੍ਰੀ ਮਨੀਸ਼ ਸਿਸੋਦੀਆ ਨੇ ਮੈਨੂੰ ਦਿੱਤੀ ਆ, ਉਹਦੇ 'ਚ ਜਿਹੜੀ ਪੁਲਿਸ ਆ ਉਹਨਾਂ ਨੇ ਸਪਲਾਈ ਰਿਡਕਸ਼ਨ ਕਰਨੀ ਆ। ਜਿਹੜੀ ਮੇਰੇ ਜ਼ਿੰਮੇ ਆਈ ਆ, ਮੇਰੇ ਡਿਪਾਰਟਮੈਂਟ ਦੇ, ਸਾਡੇ ਸਿਹਤ ਵਾਲਿਆਂ ਦੇ ਜ਼ਿੰਮੇ ਆਈ ਆ, ਉਹਦੇ ਵਿੱਚ ਹੈ ਕਿ ਡਿਮਾਂਡ ਰਿਡਕਸ਼ਨ ਕਰਨੀ ਆ ਅਸੀਂ, ਜਿਹੜਾ ਸਟਿਗਮਾ ਹੈਗਾ ਉਹਨੂੰ ਕਿੱਦਾਂ ਫਾਈਟ ਕਰਨਾ, ਹਾਰਮ ਰਿਡਕਸ਼ਨ ਕਰਨਾ। ਅਤੇ ਜਿਹੜੇ ਬੰਦੇ ਦੇ ਬੱਚੇ ਦੇ ਨਸ਼ੇ ਦੇ ਟੀਕੇ ਲਾਉਂਦੇ ਆ, ਉਹਨਾਂ ਨੂੰ HIV AIDS ਵੀ ਹੁੰਦਾ, ਕਾਲਾ ਪੀਲੀਆ ਵੀ ਹੁੰਦਾ, ਉਹਨਾਂ ਤੋਂ ਕਿੱਦਾਂ ਬਚਾਉਣਾ ਬੱਚਿਆਂ ਨੂੰ। ਅਤੇ ਜਿਹੜੇ ਮਤਲਬ ਜੇ ਆਪਾਂ ਲੋਕਾਂ ਦਾ ਇਲਾਜ ਕਰਾਂਗੇ ਤਾਂ ਉਹਦੇ ਨਤੀਜੇ ਬਿਹਤਰ ਹੋਣਗੇ। ਔਰ ਜਿਹੜਾ ਵੀ ਬੱਚਾ ਨਸ਼ਾ ਕਰਦਾ, ਉਹਨਾਂ ਸਾਰਿਆਂ ਵਾਸਤੇ ਡਾਕਟਰ ਹੋਣ, ਪੈਰਾਮੈਡਿਕਸ ਹੋਣ, ਡੀ ਐਡਿਕਸ਼ਨ ਸੈਂਟਰ ਹੋਣ ਅਤੇ ਉਹਦੇ ਵਾਸਤੇ ਰੀਹੈਬਲੀਟੇਸ਼ਨ ਸੈਂਟਰ ਹੋਣ, ਸਕਿੱਲ ਡਿਵੈਲਪਮੈਂਟ ਸੈਂਟਰ ਹੋਣ। ਅਸੀਂ ਉਸ ਤੋਂ ਅੱਗੇ ਜਾ ਕੇ ਸੋਚਦੇ ਹਾਂ ਜੀ। ਸਪੋਰਟਸ ਦੇ, ਖੇਡ ਦੇ ਮੈਦਾਨ ਹੋਣ ਅਤੇ ਉਹਦੇ ਨਾਲ ਇੰਪਲਾਇਮੈਂਟ ਜਨਰੇਸ਼ਨ ਹੋਵੇ। ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਹੈ ਜੀ। ਅਤੇ ਮੈਂ ਇਹ ਜਿਹੜਾ ਜ਼ਿੰਮੇਵਾਰੀ ਅਸੀਂ ਲਈ ਆ, ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਜ਼ਿਆਦਾ ਸ਼ੋਰਟੇਜ ਸੀ ਸਾਈਕੈਟਰਿਸਟ ਦੀ। ਸਾਡੇ ਕੋਲ ਸਰਕਾਰੀ ਮੇਰੇ ਖਿਆਲ ਤਕਰੀਬਨ ਤਕਰੀਬਨ 60 ਦੇ ਕਰੀਬ ਜਿਹੜੇ ਹੈਗੇ, 55 60 ਜਿਹੜੇ ਹੈਗੇ ਸਾਈਕੈਟਰਿਸਟ ਉਹ ਰਹਿੰਦੇ ਆ, ਕੁਛ ਰਿਜ਼ਾਈਨ ਕਰ ਜਾਂਦੇ ਆ, ਕੁਛ ਨਵੇਂ ਆ ਜਾਂਦੇ ਆ। ਅਤੇ ਅੱਜ ਅਸੀਂ ਜਿਹੜੀ ਤੁਹਾਡੇ ਐਸੋਸੀਏਸ਼ਨ ਆਫ ਸਾਈਕੈਟਰਿਸਟ ਹੈਗੇ ਆ, ਰੁਪਿੰਦਰ ਜੀ ਮੇਰੇ ਨਾਲ ਹੈ, ਸ਼ਸ਼ੀ ਮੇਰੇ ਨਾਲ ਹੈ, ਇਹਨਾਂ ਦੇ 250 ਮੈਂਬਰ ਹੈ। ਇਹ ਆਲ ਇੰਡੀਆ ਐਸੋਸੀਏਸ਼ਨ ਹੈ। ਇਹਨਾਂ ਨੇ ਸਾਡੀ ਜਿਹੜੀ ਹੈਗੀ ਆ ਆਪਣੀਆਂ ਸਰਵਿਸਿਜ਼ ਗੌਰਮੈਂਟ ਦੇ ਇਨੀਸ਼ੀਏਟਿਵ ਤੋਂ ਖੁਸ਼ ਹੋ ਕੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਗੌਰਮੈਂਟ ਦੇ ਇਨੀਸ਼ੀਏਟਿਵ ਹੋ ਕੇ ਇਹਨਾਂ ਨੇ ਕਿਹਾ ਜੀ ਅਸੀਂ ਗੌਰਮੈਂਟ ਨਾਲ ਕੋਲੈਬੋਰੇਸ਼ਨ ਕਰਾਂਗੇ। ਸਾਡੀ ਕੋਲੈਬੋਰੇਸ਼ਨ ਦੇ ਵਾਸਤੇ ਇਨ ਪ੍ਰਿੰਸੀਪਲ ਸਾਡਾ ਆਪਸ ਦੇ ਵਿੱਚ ਐਗਰੀਮੈਂਟ ਹੋ ਗਿਆ ਜੀ। ਜਿਹੜਾ ਵੀ ਸਾਈਕੈਟਰਿਸਟ ਹੈ ਉਹ ਸਾਨੂੰ 2 ਘੰਟੇ ਦੇਗਾ, ਆਪਣੀ ਸਵੇਰੇ ਪ੍ਰੈਕਟਿਸ ਕਰੇਗਾ, ਸ਼ਾਮ ਨੂੰ ਵੀ ਆਪਣੀ ਪ੍ਰੈਕਟਿਸ ਕਰੇਗਾ, ਵਿੱਚੋਂ 2 ਘੰਟੇ ਸਾਨੂੰ ਦੇਗਾ। ਸਾਡੇ ਜਿਹੜੇ ਸੈਂਟਰ ਹੈ, ਜਿਸ ਤਰ੍ਹਾਂ ਸਾਨੂੰ ਨਰਸਿੰਗ ਕਾਲਜਸ ਨੇ 2000 ਬੈੱਡ ਦੇ ਦਿੱਤੇ, ਉੱਥੇ ਆਪਣਾ ਟਾਈਮ ਦੇਣਗੇ 2 ਘੰਟੇ, ਉੱਥੇ ਜਾ ਕੇ ਟਰੀਟਮੈਂਟ ਐਡਵਾਈਸ ਕਰਨਗੇ। ਕਾਉਂਸਲਰ ਅਸੀਂ ਇੰਪਲਾਈ ਕਰ ਰਹੇ ਹਾਂ, ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਉੱਥੇ ਡਿਪਲੋਏ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜੀਆਂ ਜੇਲ੍ਹਸ ਹੈਗੀਆਂ, ਉਹਨਾਂ ਸਾਰਿਆਂ ਦੇ ਵਿੱਚ ਇੱਕ ਸਾਈਕੈਟਰਿਸਟ ਹੋਏਗਾ ਐਸੋਸੀਏਟਡ। ਬਹੁਤ ਸਾਰੀਆਂ NGOs ਹੈਗੀਆਂ ਜਿਨ੍ਹਾਂ ਨੇ ਸਾਨੂੰ ਆਪਣੀ ਸਰਵਿਸਿਜ਼ ਆਫਰ ਕੀਤੀਆਂ। ਔਰ ਮੈਂ ਇੰਡਸਟਰੀ ਨੂੰ, ਲੁਧਿਆਣੇ ਵਿੱਚ ਬਹੁਤ ਇੰਡਸਟਰੀ ਹੈ, ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇੱਕ ਇੱਕ ਸੈਂਟਰ ਅਡੋਪਟ ਕਰੋ। ਜਿਸ ਮਨਸ਼ਾ ਦੇ ਨਾਲ ਆਪਾਂ ਹੁਣ ਤੱਕ ਅੱਖਾਂ ਦੇ ਕੈਂਪ ਲਾ ਕੇ ਜਿਹੜਾ ਸੀਗਾ ਤੁਹਾਡਾ ਚਿੱਟਾ ਮੋਤੀਆ, ਕਾਲਾ ਮੋਤੀਆ ਖਤਮ ਕੀਤਾ ਪੰਜਾਬ ਤੋਂ, ਜਿਸ ਤਰ੍ਹਾਂ ਅਸੀਂ ਪੰਜਾਬ ਨੂੰ ਜਿਹੜਾ ਬਲੱਡ ਡੋਨੇਸ਼ਨ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕੀਤੀ ਆ ਕਿ ਬਲੱਡ ਦੇ ਵਿੱਚ ਸਰਪਲੱਸ ਹੈ, ਅਸੀਂ ਕੋਈ ਕਮੀ ਨਹੀਂ ਆ ਸਾਡੇ ਕੋਲ, ਐਟ ਐਨੀ ਗਿਵਨ ਟਾਈਮ 10-12 ਹਜ਼ਾਰ ਯੂਨਿਟ ਹੁੰਦੇ ਆ। ਇੱਕ ਉਹਨੂੰ ਇੱਕ ਲੋਕ ਲਹਿਰ ਬਣਿਆ, ਹੁਣ ਇਹ ਵੀ ਬਣ ਰਹੀ ਆ।
ਡਾਇਲਸਿਸ ਸੈਂਟਰ ਦੇ ਨਾਲ ਅਸੀਂ ਐਨਜੀਓ ਦੇ ਨਾਲ ਕੋਲੈਬੋਰੇਟ ਕਰ ਰਹੇ ਹਾਂ। ਸਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ 170 171 ਮਹੀਨਾ ਐਨਜੀਓ ਦੇ ਕੋਲੈਬੋਰੇਸ਼ਨ ਨਾਲ ਚੱਲਦੀਆਂ। ਅਸੀਂ ਉਹਨਾਂ ਨੂੰ 1700 ਰੁਪਈਆ ਦਿੰਦੇ ਹਾਂ। ਹੁਣ ਜਿਹੜੇ ਸਾਈਕੈਟਰਿਸਟ ਆ, ਜਿਹੜੇ ਸਾਨੂੰ ਟਾਈਮ ਦੇਣਗੇ, ਉਹਨਾਂ ਨੂੰ 1500 ਰੁਪਈਆ ਪਰ ਆਰ ਦੇਵਾਂਗੇ ਅਸੀਂ। ਹਰ ਘੰਟੇ ਦਾ 1500 ਰੁਪਈਆ ਦੇਵਾਂਗੇ। 2 ਘੰਟੇ ਦੇਣਗੇ, 3000 ਰੁਪਈਆ ਉਹਨਾਂ ਨੂੰ ਅਸੀਂ ਇੰਪੈਨਲ ਕਰਾਂਗੇ। ਪਲੱਸ ਉਹਨਾਂ ਨੂੰ ਜਿਹੜੀ ਬਿਊਪਰਨੋਰਫਿਨ ਹੈ, ਦੂਜੀਆਂ, ਉਹਨਾਂ ਨੂੰ ਡਿਸਪੈਂਸਿੰਗ ਰਾਈਟਸ ਮਿਲ ਜਾਣਗੇ। ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੇਗੀ, ਪਲੱਸ ਉਹ ਸਟੇਟ ਦੇ ਵਿੱਚ ਕੰਟਰੀਬਿਊਟ ਕਰਨਗੇ, ਬਹੁਤ ਵੱਡਾ ਯੋਗਦਾਨ ਪਾਉਣਗੇ। ਉਹਦੇ ਨਾਲ ਬਹੁਤ ਸਾਰੇ ਨਵੇਂ ਸੈਂਟਰ ਕ੍ਰੀਏਟ ਹੋ ਜਾਣਗੇ। ਗੌਰਮੈਂਟ ਨੂੰ ਜਿਹੜਾ ਇਨਫਰਾਸਟ੍ਰਕਚਰ ਮਿਲ ਜਾਏਗਾ, ਉਹਨਾਂ ਨੂੰ ਕੁਛ ਤਾਂ ਇਮੋਲੂਮੈਂਟਸ ਮਿਲਣਗੇ, ਕੁਛ ਉਹਨਾਂ ਨੂੰ ਨਵੀਆਂ ਫੈਸਿਲਿਟੀਜ਼ ਮਿਲਣਗੀਆਂ। ਜਿੰਨੇ ਲੀਗਲ ਮੈਟਰਸ ਆ, ਉਹਦੇ ਨਾਲ ਗੌਰਮੈਂਟ ਡੀਲ ਕਰੇਗੀ ਸਾਰਾ। ਜਿਹੜੇ ਸਾਡੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ, 23 ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨਾਲ ਮਿਲ ਕੇ ਅਸੀਂ 23 ਵੈਰੀ ਸਿਕਿਉਰ ਸੈਂਟਰਸ, ਜਿਹੜੇ ਕੋਈ ਬੰਦੇ ਹਾਰਡਕੋਰ ਆ, ਜਿਹੜੇ ਚਿੱਟੇ ਵਾਲੇ ਆ ਜਾਂ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਖਾਂਗੇ। ਜਿਹੜੇ ਪ੍ਰਾਈਵੇਟ ਸੈਂਟਰ ਆ, ਉਹਨਾਂ ਨੂੰ ਅਸੀਂ ਜਿਹੜੇ ਸੈਲਫ ਮੋਟੀਵੇਟਡ ਆ ਜਾਂ ਜਿਹੜੇ ਰਿਫਾਰਮ ਹੋ ਚੁੱਕੇ ਉਹ ਦੇਵਾਂਗੇ। ਪਹਿਲਾਂ ਬੰਦਾ ਡੀ ਐਡਿਕਸ਼ਨ ਵਿੱਚ ਆਏਗਾ, ਫਿਰ ਉਹ ਰੀਹੈਬ ਦੇ ਵਿੱਚ ਆਏਗਾ ਰੀਹੈਬਿਲਿਟੇਸ਼ਨ ਵਾਸਤੇ। ਉਹਦੇ ਨਾਲ ਹੀ ਸਕਿੱਲ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ। ਇਨ ਹਾਊਸ ਸਕਿੱਲ ਡਿਵੈਲਪਮੈਂਟ ਹੈ ਜੀ, ਜਿਹਦੇ ਵਿੱਚ ਸਨ ਫਾਊਂਡੇਸ਼ਨ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ। ਔਰ 20 ਨਵੀਆਂ ਐਨਜੀਓ, ਬਹੁਤ ਵੱਡੀਆਂ ਵੱਡੀਆਂ ਐਨਜੀਓਜ਼, ਉਹ ਪੰਜਾਬ ਦਾ ਇਨੀਸ਼ੀਏਟਿਵ ਦੇਖ ਕੇ ਬਾਕੀ ਸਾਰੇ ਆਲ ਇੰਡੀਆ ਤੋਂ, ਆਲ ਇੰਡੀਆ ਦੇ ਐਨਜੀਓ ਪੰਜਾਬ ਦੀ ਗੌਰਮੈਂਟ ਨਾਲ ਕੋਲੈਬੋਰੇਟ ਕਰ ਰਹੀਆਂ, 20 ਨਿਊ ਐਨਜੀਓਜ਼। ਉਹ ਵੀ ਤੁਹਾਨੂੰ ਮੌਕਾ ਆਉਣ 'ਤੇ ਉਹਨਾਂ ਦੇ ਜਦੋਂ ਇੱਕ ਦਿਨ ਉਹਨਾਂ ਨੂੰ ਬੁਲਾਵਾਂਗੇ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਇਸੇ ਤਰ੍ਹਾਂ ਜਿਹੜਾ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਪੰਚਾਇਤਾਂ ਦਾ, ਮਿਊਨਿਸਪਲ ਕੌਂਸਲਰਸ ਦਾ। ਔਰ ਅਗਲੇ ਜਿਹੜਾ ਹੈਗਾ 2 ਹਫ਼ਤੇ ਵਾਸਤੇ ਸਾਡੇ national convener, he is leading from the front, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਮੰਤਰੀ, ਸਾਰੇ ਐਮਐਲਏ, ਸਾਰੇ ਕੌਂਸਲਰ, ਸਾਰੇ ਜਿੰਨੇ ਵੀ ਸਾਡੇ ਆਪਣੇ ਮੇਅਰ ਹੈਗੇ ਆ, ਸਾਰੇ ਅਸੀਂ ਲੋਕਾਂ ਦੇ ਵਿੱਚ ਆ। ਔਰ ਜਿਹੜਾ ਜੇ ਪੰਜਾਬ ਨੂੰ ਨਸ਼ਾ ਮੁਕਤ ਕਰਾਉਣ ਵਾਸਤੇ ਤੁਸੀਂ 31 ਤੱਕ ਕਿਹਾ, ਜੋ ਸਾਡੇ ਨੈਸ਼ਨਲ ਕਨਵੀਨਰ ਨੇ ਸਾਨੂੰ ਟਾਰਗੇਟ ਦਿੱਤਾ, ਅਸੀਂ ਬਿਲਕੁਲ ਇਹਨੂੰ ਜਿਹੜਾ ਹੈਗਾ 90-95% ਸਾਡੀ ਪ੍ਰੋਬਲਮ ਆਲਰੇਡੀ ਅਸੀਂ ਜਿਹੜਾ ਹੈਗਾ ਵੀ ਨਾਓ ਸਾਡਾ ਅਪਰ ਹੈਂਡ ਹੈ ਇਹਦੇ ਵਿੱਚ। ਜਿਹੜੇ ਤੁਹਾਡੇ ਮੈਜੋਰਟੀ ਜਿਹੜੇ ਸੀਗੇ ਨਾ, ਜਿਹੜੇ ਮਤਲਬ ਬਹੁਤ ਜ਼ਿਆਦਾ ਵਿਗੜੇ ਹੋਏ ਬੰਦੇ ਸੀ, ਜਿਹੜੇ ਗੈਂਗਸਟਰ ਵੀ ਸੀ, ਕਿਉਂਕਿ ਇਹਨਾਂ ਦਾ ਆਪਸ 'ਚ ਬਹੁਤ ਸੰਬੰਧ ਹੈ ਜੀ, ਨਾਰਕੋਟਿਕਸ ਔਰ ਟੈਰੋਰਿਜ਼ਮ, ਨਾਰਕੋਟਿਕ ਔਰ ਗੈਂਗਸਟਰਿਜ਼ਮ, ਇਹਨਾਂ ਦਾ ਆਪਸ ਬਹੁਤ ਸੰਬੰਧ ਹੈ। ਜਿਹੜੇ ਵਿਗੜੇ, ਜਿਹੜੇ ਨਹੀਂ ਸੁਧਰ ਰਹੇ ਸੀ, ਜਿਹੜੇ ਮਤਲਬ ਕਿ ਕ੍ਰਾਈਮ ਕਰਦੇ ਆ, ਫਿਰੌਤੀਆਂ ਮੰਗਦੇ ਆ, ਉਹਨਾਂ ਚੋਂ 75 ਬੰਦਿਆਂ ਦੇ ਗਿੱਟੇ ਸੇਕੇ ਜਾ ਸਕਦੇ ਆ। ਬੜਾ ਦੁੱਖ ਹੁੰਦਾ ਕਿਉਂਕਿ ਹੈ ਤਾਂ ਉਹ ਵੀ ਪੰਜਾਬ ਦੇ। ਜਦੋਂ ਜਿਹੜੇ ਆਪਣੇ 85 86 ਬੰਦੇ ਉਹ ਆ ਜਿਨ੍ਹਾਂ ਨੇ ਪਿੰਡ ਵਿੱਚ ਦਾਬਾ ਸੀ, ਸਰਕਾਰੀ ਜ਼ਮੀਨਾਂ ਦੱਬ ਕੇ ਆਪਣੇ ਮਕਾਨ ਬਣਾਏ ਹੋਏ ਸੀ, ਲੀਗਲ ਸਾਰਾ ਕੰਪਲੀਟ ਕਰਕੇ ਉਹਨਾਂ ਦਾ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਪੀਲਾ ਪੰਜਾ ਵੀ ਚੱਲ ਰਿਹਾ ਹੈਗਾ। ਸੋ ਅਸੀਂ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ। ਡਰੋਨਸ ਦੇ ਵਾਸਤੇ ਅਸੀਂ ਐਂਟੀ ਡਰੋਨ ਆ, ਮੈਂ ਹੁਣ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ, ਇੱਥੇ ਉਹਨਾਂ ਦਾ ਰੋਲ ਹੈ ਜੀ। ਜਿਹੜੀਆਂ ਡਰੋਨਸ ਆਉਂਦੀਆਂ, ਪਿੱਛੇ ਜੇ ਇਹਨਾਂ ਨੇ ਮਿਲਟਰੀ ਗ੍ਰੇਡ, ਵੈਪਨ ਗ੍ਰੇਡ ਜਿਹੜੀਆਂ ਡਰੋਨ ਸੀ ਸਾਰੀਆਂ ਗੇਰ ਲਈਆਂ, ਤੇ ਆਹ ਨਾਰਕੋਟਿਕਸ ਵਾਲੀਆਂ ਵੀ ਗੇਰ ਲਓ। ਇਹ ਸੈਂਟਰ ਕਰ ਸਕਦਾ, ਉਹਨਾਂ ਕੋਲ ਸੈਟਲਾਈਟ ਹੈ, 24 ਘੰਟੇ ਸਰਵੇਲੈਂਸ ਹੈ ਔਰ ਸੈਂਟਰ ਦੇ ਰਿਸੋਰਸ ਸਭ ਤੋਂ ਬਹੁਤ ਜ਼ਿਆਦਾ। ਇੱਥੇ ਉਹ ਕਿਰਪਾ ਕਰਨ ਵੀ ਸਾਡੇ ਪਾਕਿਸਤਾਨ ਤੋਂ ਕੋਈ ਨਸ਼ਾ ਲੈ ਕੇ ਡਰੋਨ ਇੱਧਰ ਨਾ ਆਵੇ। ਸਿਮਿਲਰਲੀ ਜਿਹੜਾ ਗੁਜਰਾਤ ਦੇ ਪੋਰਟ ਤੋਂ ਜਾਂ ਕੋਈ ਮਹਾਰਾਸ਼ਟਰ ਦੇ ਪੋਰਟ ਤੋਂ ਜਿਹੜੀ ਜਾਂ ਇੰਟਰ ਸਟੇਟ ਮੂਵਮੈਂਟ ਹੈ, ਉਹ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਹੈ। I am sure ਕਿ ਉਹ ਵੀ ਕਰਨਗੇ, ਜ਼ਰੂਰ ਕਰਨਗੇ।
ਡਾਕਟਰ ਸਾਹਿਬ, ਇੱਕ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਸਰਕਾਰੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੀ ਭਰਤੀ ਹੋਣਗੇ ਜਾਂ ਪ੍ਰਾਈਵੇਟ 'ਚ ਵੀ ਹੋ ਸਕਦੇ ਆ?
ਇਹ ਚੋਇਸ ਹੈ ਜੀ, ਜਿੱਥੇ ਮਰਜ਼ੀ ਹੋਣ। ਆ ਜਿਹੜੇ ਤੁਹਾਡੇ ਅਸੀਂ ਦੋਨਾਂ ਨੂੰ ਕੋਲੈਬੋਰੇਟ ਕਰ ਰਹੇ ਹਾਂ। ਸਾਡੀਆਂ ਹੋਰ ਵੀ ਬਹੁਤ ਸਾਰੀਆਂ ਕੋਲੈਬੋਰੇਸ਼ਨਾਂ ਤੁਹਾਡੇ ਲੁਧਿਆਣੇ ਦੇ ਵਿੱਚ ਹੀ। ਤੁਹਾਨੂੰ ਪਤਾ ਕਿ ਸਾਡਾ ਜਿਹੜਾ ਜਵੱਦੀ ਦੇ ਵਿੱਚ ਹੈ, ਸਾਡੀ ਹੈਲਪਫੁਲ NGO ਦੇ ਨਾਲ ਡਾਇਲਸਿਸ ਦਾ ਸੈਂਟਰ ਕਿੰਨਾ ਵਧੀਆ ਚੱਲ ਰਿਹਾ ਜੀ। ਇਸੇ ਤਰ੍ਹਾਂ CMC DMC ਦੇ ਨਾਲ ਮਿਲ ਕੇ ਸੰਜੀਵ ਅਰੋੜਾ ਜੀ ਦੇ ਉਪਰਾਲੇ ਦੇ ਨਾਲ ਉੱਥੇ ਜਿਹੜੇ ਪ੍ਰਾਈਵੇਟ ਡਾਕਟਰ ਆ, ਉਹ ਉੱਥੇ ਵੈਸੇ ਵਲੰਟਰੀਲੀ ਟਾਈਮ ਦੇ ਰਹੇ ਆ। ਇੱਕ ਦੋ OPD ਸ਼ੁਰੂ ਹੋ ਗਈਆਂ ਨਿਊਰੋਲੋਜੀ ਦੀ, ਜਿਹੜੀਆਂ ਮਤਲਬ ਯੂਰੋਲੋਜੀ ਦੀ, ਨੈਫਰੋਲੋਜੀ ਦੀ, ਕਾਰਡੀਓਲੋਜੀ ਦੀ, ਇਹ ਸਾਰੀਆਂ OPD ਅਸੀਂ ਉੱਥੇ ਸ਼ੁਰੂ ਕਰ ਰਹੇ ਹਾਂ। ICU ਸ਼ੁਰੂ ਕਰਤਾ, ਉਹਦੇ ਵਿੱਚ DMC ਸਾਨੂੰ ਬੈਕਅਪ ਦੇ ਰਿਹਾ। ਬਹੁਤ ਸਾਰੀਆਂ ਸਰਵਿਸਿਜ਼ ਵਾਸਤੇ ਜਿਹੜੇ ਸਾਡੇ ਜੱਚਾ ਬੱਚਾ ਦੇ ਹੈਗੇ ਆ, ਜਿਹੜੇ ਸਾਡੇ ਕੰਪਲੀਕੇਟਡ ਕੇਸਿਸ ਆ, ਜਿਹੜੇ ਹਾਈ ਰਿਸਕ ਪ੍ਰੈਗਨੈਂਸੀਜ਼ ਹੈਗੀਆਂ ਜਾਂ ਡਿਲੀਵਰੀਜ਼ ਹੈ, ਪਲਸੈਂਟਾ ਪ੍ਰੀਵੀਆ, ਬਹੁਤ ਸਾਰੀਆਂ ਕੰਡੀਸ਼ਨਸ ਹੁੰਦੀਆਂ, ਉਹ CMC ਸਾਨੂੰ ਬੈਕਅਪ ਸਪੋਰਟ ਦੇ ਰਿਹਾ। So we are working together, ਸਾਡਾ ਸਾਰਿਆਂ ਦਾ ਏਮ ਇੱਕ ਹੈ। ਸੋ ਇਹ ਬਹੁਤ ਵਧੀਆ ਇੰਸਟੀਚਿਊਟਸ ਹੈ ਔਰ ਬਹੁਤ ਅੱਛਾ ਇੱਕ ਜਿਹੜਾ ਸੈਂਟਰ ਬਹੁਤ ਅੱਛਾ, ਇੱਥੇ ਦੇ ਲੋਕ ਬਹੁਤ ਅੱਛੇ ਆ ਔਰ ਮੇਰਾ ਤਾਂ ਅਲਮਾ ਮੈਟਰ ਇੱਥੇ ਆ। ਮੈਂ ਤਾਂ ਜੋ ਮੈਂ ਅੱਜ ਵੀ ਹਾਂ, ਉਹ ਮੈਂ ਦਇਆਨੰਦ ਮੈਡੀਕਲ ਕਾਲਜ ਕਰਕੇ, ਲੁਧਿਆਣੇ ਕਰਕੇ।
ਡਾਕਟਰ ਸਾਹਿਬ, ਕੁਝ ਨਿੱਜੀ ਰੀਐਡਿਕਸ਼ਨ ਸੈਂਟਰ ਹੈਗੇ ਜਿਹੜੇ ਰੂਟੀਨ ਚੈਕਿੰਗ ਨਹੀਂ ਹੋ ਰਹੀ, ਕੀ ਉਹ ਤੁਹਾਡੇ ਵੱਲ ਚਾਹੀਦਾ ਵੀ ਉਹਨੂੰ ਰੇਡ ਹੋਣੀ ਚਾਹੀਦੀ ਚੈਕਿੰਗ ਰੂਟੀਨ 'ਚ?
ਹਾਂ, ਨਹੀਂ, ਦੇਖੋ, ਰੇਡ ਇੱਕ ਚੀਜ਼ ਹੈ ਜੀ, ਅਸੀਂ ਬਿਲਕੁਲ ਉਹਨਾਂ ਨੂੰ ਆਪਣੇ ਨੈਟਵਰਕ 'ਚ ਲੈ ਕੇ ਆ ਰਹੇ ਹਾਂ। ਰੇਡ ਅਸੀਂ ਕੀਤੇ ਆ ਜੀ ਪੰਜਾਬ ਦੇ ਵਿੱਚ ਇੱਕ ਦਰਜਨ ਦੇ ਕਰੀਬ ਜਿਹੜੇ ਸੀਗੇ ਇਲੀਗਲ, ਜਿਹਨੂੰ ਅਸੀਂ ਕਹਿੰਦੇ ਹਾਂ, ਰੀਹੈਬਿਲਿਟੇਸ਼ਨ ਸੈਂਟਰ ਚੱਲਦੇ ਸੀ। ਪੰਜਾਬ ਦੇ ਵਿੱਚ ਦੋ ਤਿੰਨ ਇਸ਼ੂਜ਼ ਹੈਗੇ ਆ ਜੀ। ਇੱਥੇ NRI ਬਹੁਤ ਹੈ, ਉਹ ਕਿਸੇ ਨੂੰ ਫੈਮਿਲੀ ਵੀਜ਼ਾ ਮਿਲ ਜਾਂਦਾ, ਕੋਈ ਕੈਨੇਡਾ ਜਾ ਰਹੀ ਹੈ ਪਰਿਵਾਰ, ਇੱਕ ਬੱਚਾ ਨਸ਼ਾ ਕਰਦਾ ਉਹਨੂੰ ਉੱਥੇ ਜਮ੍ਹਾਂ ਕਰਾ ਜਾਂਦੇ ਆ, ਕਿਸੇ ਦਾ ਬਾਪੂ ਨਸ਼ਾ ਕਰਦਾ ਉੱਥੇ ਜਮ੍ਹਾਂ ਕਰਾ ਜਾਂਦੇ ਆ। ਸੋ ਉਹਨਾਂ ਨਾਲ ਵੀ ਅਸੀਂ ਕੰਮ ਕਰ ਰਹੇ ਹਾਂ ਜੀ। ਅਸੀਂ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਰਿਫਾਰਮ ਕਰਕੇ, ਦੇਖੋ, ਜਸਟਿਸ ਜਿਹੜਾ ਹੁੰਦਾ ਰਿਫਾਰਮਿਸਟ ਹੋਣਾ ਚਾਹੀਦਾ, ਰੈਟਰੀਬਿਊਟਿਵ ਨਹੀਂ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਵੀ ਜਿਹੜੇ ਹੈਗੇ ਆ ਇੱਕ ਦੋ ਸੈਂਟਰ ਮੈਂ ਅਡੋਪਟ ਕਰ ਲਿਆ। ਮੈਂ ਕਿਹਾ ਤੁਸੀਂ ਸਾਡੇ ਸਾਰੇ ਗੌਰਮੈਂਟ ਦੇ ਰੂਲਸ ਫੋਲੋ ਕਰੋ, ਤੁਹਾਡੇ ਕੋਲ ਡਾਕਟਰ ਨਹੀਂ ਹੈ, ਡਾਕਟਰ ਵੀ ਮੈਂ ਦੇ ਦਿੰਦਾ, ਤੁਸੀਂ ਚਲਾਓ ਆਪਣਾ ਰੀਹੈਬਿਲਿਟੇਸ਼ਨ ਸੈਂਟਰ, ਕਮਾਓ ਪੈਸੇ, ਪੈਸੇ ਅਸੀਂ ਦੇ ਰਹੇ ਹਾਂ, 1500 ਰੁਪਈਆ ਪਰ ਹੈੱਡ ਦੇ ਰਹੇ ਹਾਂ ਜੀ ਅਸੀਂ।
ਪਰ ਡਰੱਗ ਜਿਹੜੀ, ਡਾਕਟਰ ਸਾਹਿਬ, ਜਿਹੜੀ ਡਰੱਗ ਹੈਗੀ ਆ ਉਹ ਦੱਸਿਆ ਜਾ ਰਿਹਾ ਯੂਪੀ ਬਿਹਾਰ ਤੋਂ ਆ ਰਹੀ ਹੈ, ਤੇ ਲੱਗਦਾ ਨਹੀਂ ਤੁਹਾਨੂੰ ਬੱਸਾਂ ਦੀ ਵੀ ਚੈਕਿੰਗ ਹੋਣੀ ਚਾਹੀਦੀ? ਕਿਉਂਕਿ ਇੱਥੋਂ ਜਿਹੜੀਆਂ ਬੱਸਾਂ ਜਾਂਦੀਆਂ ਤੁਸੀਂ ਇੱਥੋਂ।
ਪ੍ਰਾਈਵੇਟ ਬੱਸਾਂ ਬਹੁਤ ਭਰਦੀਆਂ।
ਤੁਸੀਂ ਦੇਖੀ ਜਾਓ ਜੀ, ਤੁਸੀਂ ਦੇਖੀ ਜਾਓ। ਅਸੀਂ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੀ ਪੁਲਿਸ, ਅਰਵਿੰਦ ਕੇਜਰੀਵਾਲ ਜੀ ਦੀ ਪੈਣੀ ਅੱਖ ਹੈ। ਮੈਂ ਕਹਿ ਰਿਹਾ ਤੁਹਾਨੂੰ, ਬਾਹਰੋਂ ਆਉਂਦੀ ਹੈ ਜੀ, ਪਾਕਿਸਤਾਨ ਤੋਂ ਵੀ ਆਉਂਦੀ ਹੈ, ਬਟ ਸਾਰੇ ਦੁਸ਼ਮਣ ਦੇਸ਼ ਤੋਂ ਬਾਹਰ ਨਹੀਂ ਹੈ, ਕੁਛ ਅੰਦਰ ਵੀ ਹੈਗੇ ਆ, ਕੋਈ ਸਾਡੇ ਆਪਣੇ ਵੀ ਹੈਗੇ ਆ। ਉਹ ਸਾਰੇ ਹੁਣ ਉਹਨਾਂ ਨੂੰ ਇੱਕ ਗੱਲ ਪੱਕੀ ਹੈ ਜੀ, ਜਿਹੜਾ ਬੰਦਾ ਨਸ਼ਾ ਕਰਦਾ ਸਾਡੀ ਉਹਦੇ ਨਾਲ ਹਮਦਰਦੀ ਆ, ਅਸੀਂ ਉਹਨੂੰ ਨਸ਼ਾ ਛੁਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ, ਕੰਮ 'ਤੇ ਲਾਵਾਂਗੇ, ਉਹਨੂੰ ਸਪੋਰਟਸ ਨਾਲ ਜੋੜਾਂਗੇ, ਕੰਮ ਨਾਲ ਜੋੜਾਂਗੇ, ਖੁਸ਼ਹਾਲ ਜ਼ਿੰਦਗੀ ਦਿਆਂਗੇ। ਜਿਹੜਾ ਬੰਦਾ ਨਸ਼ਾ ਵੇਚਣ ਵਾਲਾ, ਪੁਲਿਸ ਉਹਦੇ ਪਿੱਛੇ ਹੋਏਗੀ, ਜਾਂ ਤਾਂ ਉਹ ਰਸਤੇ 'ਚ ਕੁੱਟ ਖਾ ਰਿਹਾ ਹੋਏਗਾ, ਕਿਸੇ ਜੇਲ੍ਹ 'ਚ ਕੁੱਟ ਖਾ ਰਿਹਾ ਹੋਏਗਾ, ਜਾਂ ਉਹ ਪੰਜਾਬ ਛੱਡ ਕੇ ਭੱਜੇਗਾ, ਜਾਂ ਉਹ ਜ਼ਖਮੀ ਹੋ ਕੇ ਕਿਸੇ ਹਸਪਤਾਲ 'ਚ ਦਾਖਲ ਪਿਆ ਹੋਏਗਾ ਅਤੇ ਜਾਂ ਉਹ ਸ਼ਮਸ਼ਾਨ 'ਚ ਹੋਏਗਾ। ਇਹ ਦੋ ਰਸਤੇ ਆ। ਆਪਾਂ ਜਿਹੜਾ ਹੈਗਾ ਇਹਦੇ 'ਚ ਕੋਈ ਦੁਬਿਧਾ ਨਹੀਂ ਹੈ ਕਿ ਜਿਹੜਾ ਪ੍ਰੋਗਰੈਸ ਵਾਲਾ ਰਸਤਾ ਉਹਦੇ ਧਿਆਨ। ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਹੈ ਜੀ। ਇਹ ਜਿਹੜੀ ਮੈਂ ਅਨਾਉਂਸਮੈਂਟ ਕਰਨੀ ਹੈ, ਮੇਰੇ ਦਿਲ 'ਚ ਬਹੁਤ ਪੀੜਾ ਹੈ ਇਹਦੀ।
ਨੇ ਭਗਵੰਤ ਮਾਨ ਜੀ ਨੇ, ਅਸੀਂ ਸਾਰਿਆਂ ਨੇ ਮਿਲ ਕੇ ਤੁਹਾਡਾ ਜਿਹੜਾ ਹਸਪਤਾਲ ਉਹਨੂੰ ਕਾਰਪੋਰੇਟ ਹਸਪਤਾਲ ਬਣਾ ਦਿੱਤਾ। ਪਰ ਕੁਛ ਇੱਕ ਡਾਕਟਰਾਂ ਦੀ, ਸਾਡੇ 99% ਡਾਕਟਰ ਬਹੁਤ ਵਧੀਆ ਹੈਗੇ ਆ। ਇੱਕ ਬੜੀ ਮੇਰੇ ਕੋਲ ਵੀਡੀਓ ਆਈ ਹੈ ਜੀ, ਮੈਂ ਵੀਡੀਓ ਨਹੀਂ ਰਿਲੀਜ਼ ਕਰ ਰਿਹਾ। ਉਹ ਮੈਂ ਇਸ ਕਰਕੇ ਨਹੀਂ ਰਿਲੀਜ਼ ਕਰ ਰਿਹਾ ਕਿ ਡਾਕਟਰ ਨੇ ਗਲਤੀ ਕੀਤੀ, ਉਹਦੇ ਬੱਚਿਆਂ ਦਾ, ਉਹਦੀ ਵਾਈਫ ਦਾ ਕੋਈ ਕਸੂਰ ਨਹੀਂ ਹੈ, ਬੜੀ ਰਿਸਪੈਕਟੇਬਲ ਫੈਮਿਲੀ ਤੋਂ ਆ। ਡਾਕਟਰਾਂ ਨੂੰ ਅਸੀਂ 5, 10, 15 ਦਾ ਜਿਹੜਾ ਸਕੇਲ ਦਿੱਤਾ, ਬਹੁਤ ਸਾਰੀਆਂ ਫੈਸਿਲਿਟੀਜ਼ ਡਾਕਟਰਾਂ ਨੂੰ ਦਿੱਤੀਆਂ ਔਰ ਮੈਜੋਰਟੀ ਡਾਕਟਰ ਬਹੁਤ ਖੁਸ਼ ਹੈ ਜੀ। ਜਿਹੜੇ 1% ਮਾੜੇ ਆ, ਮੈਂ ਉਹਨਾਂ ਨੂੰ ਵਾਰਨਿੰਗ ਵੀ ਦਿੰਦਾ। ਅਤੇ ਉਹ ਡਾਕਟਰ ਜਿਹੜਾ ਹੈਗਾ ਉਹ ਹਸਪਤਾਲ ਦੇ ਵਿੱਚ ਮਰੀਜ਼ ਤੋਂ ਪੈਸੇ ਲੈ ਰਿਹਾ ਸੀਗਾ ਅਤੇ ਉਹਦੀ ਮੈਂ ਇਨਕੁਆਇਰੀ ਆਰਡਰ ਕਰਤੀ, ਉਹਨੂੰ ਸਸਪੈਂਡ ਕਰਤਾ ਅਤੇ ਮੈਂ ਬੜੀ ਜਲਦੀ ਜਿਹੜੀ ਸਾਡੀਆਂ ਸਾਰੀਆਂ ਡਿਟੇਲ ਉਹਦੇ ਨਾਲ ਸ਼ੇਅਰ ਕਰੂੰਗਾ। ਮੈਂ ਅੱਜ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਲੁਧਿਆਣੇ ਦੇ ਸਿਵਲ ਹਸਪਤਾਲ 'ਚ ਡਾਕਟਰ ਕਰਦਾ ਜਿਹੜਾ ਸਰਜਨ ਸੀਗਾ, ਉਹ ਮੇਰੇ ਕੋਲ ਉਹਦੀ ਵੀਡੀਓ ਆ ਗਈ ਹੈ ਜੀ। ਔਰ ਮੈਂ ਬਾਕੀ ਵੀ ਹੁਣ ਜਿਹੜੀਆਂ ਤੁਹਾਡੀਆਂ ਵੀਡੀਓ ਐਵੀਡੈਂਸ ਆ, ਤੁਸੀਂ ਵੀ ਮੀਡੀਆ ਵਾਲੇ ਆ, ਤੁਸੀਂ ਵੀ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦੇ ਸਕਦੇ ਹੋ, but there is a zero tolerance to corruption, there is a zero tolerance to crime.
Sir, ਇੱਕ ਲੜਾਈ ਵੀ ਹੋਈ ਹੈ।
ਸੁਣ ਲਓ ਮੇਰੀ ਗੱਲ, ਪਰ ਮੈਨੂੰ let me complete ਤੇ ਬਹੁਤ ਇੰਪੋਰਟੈਂਟ ਆਸਪੈਕਟ ਹੈ ਜੀ ਇਹ। ਮੈਂ ਪੰਜਾਬ ਦੇ ਸਾਰੇ ਡਾਕਟਰਾਂ ਨੂੰ, ਆਪਣੇ ਮੇਰਾ ਭਾਈਚਾਰਾ ਵੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਹਾਨੂੰ ਅਸੀਂ ਸਾਰੀਆਂ ਸਹੂਲਤਾਂ ਦੇ ਰਹੇ ਹਾਂ ਜੀ। ਆਪਣੀ ਜਿੰਨੀ ਤੁਹਾਡੀ ਹਸਪਤਾਲ ਦੀ ਨੌਕਰੀ ਹੈ, ਇਹਨੂੰ ਇਮਾਨਦਾਰੀ ਨਾਲ ਕਰੋ, ਇਹਨੂੰ ਆਪਣਾ ਧਰਮ ਸਮਝ ਕੇ ਕਰੋ, ਇਹਨੂੰ ਆਪਣਾ ਕਰਮ ਸਮਝ ਕੇ ਕਰੋ। ਜਿਹੜਾ ਬੰਦਾ ਮਰੀਜ਼ ਤੋਂ, ਕਿਉਂਕਿ ਜਦੋਂ ਪੇਸ਼ੈਂਟ ਤੁਹਾਡੇ ਕੋਲ ਆ ਗਿਆ, ਮਰੀਜ਼ ਤੁਹਾਨੂੰ ਰੱਬ ਕਹਿੰਦਾ, ਅਤੇ ਜੇ ਤੁਸੀਂ ਪੇਸ਼ੈਂਟ ਤੋਂ ਰਿਸ਼ਵਤ ਮੰਗਦੇ ਹੋ ਹਸਪਤਾਲ 'ਚ, ਫਿਰ ਤੁਸੀਂ ਮਤਲਬ ਰੱਬ ਨਹੀਂ ਹੋ, ਫਿਰ ਤੁਸੀਂ ਯਮਰਾਜ ਹੋ। ਯਮਰਾਜ ਨਾ ਬਣੋ, ਲੋਕਾਂ ਦੀਆਂ ਦੁਰਾਸੀਸਾਂ ਨਾ ਲਓ। ਔਰ ਮੈਂ ਉਸ ਡਾਕਟਰ ਨੂੰ ਅੱਜ ਸਸਪੈਂਡ ਕਰਤਾ ਔਰ ਉਹਦੇ ਵਾਸਤੇ ਜਿਹੜਾ ਉਸ ਤੋਂ ਬਾਅਦ ਜਦੋਂ ਮੇਰੀ ਇਨਕੁਆਇਰੀ ਪੂਰੀ ਹੋ ਜਾਏਗੀ, ਉਹਨੂੰ ਇਸ ਤੋਂ ਵੀ ਸਖਤ ਸਜ਼ਾ ਦਿੱਤੀ ਜਾਏਗੀ। ਬਟ ਮੈਂ ਰਿਸਪੈਕਟਿੰਗ ਉਹਦੀ ਫੈਮਿਲੀ, ਰਿਸਪੈਕਟਿੰਗ his kids, ਤਾਂ ਕਿ ਉਹਦੇ ਬੱਚਿਆਂ ਨੂੰ ਸਕੂਲ ਜਾਣਾ ਨਾ ਔਖਾ ਹੋ ਜਾਏ, ਉਹਦੀ ਵਾਈਫ ਨੂੰ ਕੰਮ ਕਰਨਾ ਨਾ ਔਖਾ ਹੋ ਜਾਏ, ਘਰੋਂ ਨਿਕਲਣਾ ਨਾ ਔਖਾ ਹੋ ਜਾਏ। ਅੱਜ ਮੈਂ ਉਹਦਾ ਨਾਮ ਅਤੇ ਵੀਡੀਓ ਰਿਵੀਲ ਨਹੀਂ ਕਰ ਰਿਹਾ, ਬਟ ਜੇ ਆਉਣ ਵਾਲੇ ਸਮੇਂ ਦੇ ਵਿੱਚ ਹੋਏਗੀ ਤਾਂ ਮੈਂ ਜ਼ਰੂਰ ਕਰਾਂਗਾ, ਲੇਕਿਨ ਮੈਂ ਅੱਜ ਉਹਨੂੰ ਸਸਪੈਂਡ ਕਰਨ ਦੇ ਆਰਡਰ ਕਰ ਚੁੱਕਿਆ।
ਸਰ, ਕਿੰਨੀ ਰਿਸ਼ਵਤ ਲੈ ਰਹੇ ਸੀਗੇ?
ਡਾਕਟਰ ਸਾਹਿਬ,
ਹਾਂਜੀ, ਉਹ ਮੈਟਰ ਨਹੀਂ ਕਰਦੀ ਬਾਬਾ ਜੀ, ਰਿਸ਼ਵਤ ਚਾਹੇ 500 ਦੀ ਹੈ ਚਾਹੇ 5000 ਦੀ, ਡਜ਼ਨਟ ਮੈਟਰ ਮਤਲਬ ਨਾ
ਕਿੰਨੀ ਰਿਸ਼ਵਤ ਲੈ ਰਹੇ ਸੀਗੇ ਪੇਸ਼ੈਂਟ?
ਡਾਕਟਰ ਸਾਹਿਬ, ਤੁਸੀਂ ਡਿਸਪੈਂਸਿੰਗ ਰਾਈਟ
ਉਹ ਸਾਰਾ ਇਨਕੁਆਇਰੀ ਦੇ ਵਿੱਚ ਆਏਗਾ ਜੀ ਸਾਰਾ the facts will.
Doctor ਸਾਹਿਬ, ਤੁਸੀਂ ਨਾ ਡਿਸਪੈਂਸਿੰਗ ਰਾਈਟਸ ਮੈਂਸ਼ਨ ਕੀਤੇ ਨੇ, ਹੈ ਨਾ? ਕੋਈ ਟਾਈਮਲਾਈਨ ਹੈਗੀ ਹੈ ਆਪਣੇ ਕੋਲ, ਕਦੋਂ ਤੱਕ ਉਹ ਹੋ ਜਾਏਗਾ?
ਦੇਖੋ, ਜਦੋਂ when any psychiatrist completes all the formalities, government ਵੱਲੋਂ ਕੋਈ ਮਤਲਬ ਡਿਲੇ ਨਹੀਂ ਹੋਏਗਾ।
Because that appears to be the main incentive here.
It will be done within a week.
Within a week?
ਹਾਂਜੀ, once all the formalities are complete.
ਸਰ, ਕੁਝ ਡਾਕਟਰਾਂ ਦੀ ਲੜਾਈ ਵੀ ਹੋਈ ਆ ਪਿਛਲੇ ਦਿਨੀ, ਉਹ ਵੀ ਤੁਹਾਡੇ ਮਾਮਲਾ ਧਿਆਨ ਚ ਆਇਆ।
ਦੇਖੋ, ਮੈਂ ਇਹ ਵੀ ਇੰਪੋਰਟੈਂਟ ਇਸ਼ੂ ਹੈ, ਉਹਨੂੰ ਮੈਂ ਐਡਰੈਸ ਕਰ ਦਿੰਦਾ। ਇਹਦੇ 'ਚ ਇਹ ਹੈਗਾ ਕਿ ਮੇਰੇ ਚਾਰ ਹਸਪੀਟਲ ਦੇ ਵਿੱਚ ਇੱਕ ਡਿਫਰੈਂਟ ਕਾਈਂਡ ਦੀ ਵਾਇਲੈਂਸ ਹੋਈ ਹੈ। ਇੱਕ ਮਤਲਬ ਇੱਕ ਬੰਦੇ ਦਾ ਸਕੂਟਰ 'ਤੇ ਜਾਂਦਾ ਸੀ, ਇੱਕ ਮਾੜਾ ਜਿਹਾ ਲੱਗ ਗਿਆ ਸਕੂਟਰ, ਆਪਸ 'ਚ ਲੜ ਪਏ, ਥੱਪੜੋ ਥੱਪੜੀ ਹੋ ਗਏ, ਹਸਪਤਾਲ 'ਚ ਗਏ, ਉਹਨੇ ਆਪਣੇ ਦੋਸਤ ਬੁਲਾਏ, ਉੱਥੇ ਬੁਲਾਏ, ਉਹ ਭੰਨ ਤੋੜ ਕੀਤੀ, ਹਸਪਤਾਲ ਵੀ ਭੰਨਤਾ ਉਹਨਾਂ ਨੇ। ਮੈਂ ਕਿਹਾ ਜੀ ਦੋਨੋਂ ਪਾਰਟੀਆਂ ਨੂੰ ਅਰੈਸਟ ਕਰ ਲਓ, ਕਿਸੇ ਨੂੰ ਨਹੀਂ ਛੱਡਣਾ, ਕਿਸੇ ਨਾਲ ਕੋਈ ਲੀਨੀਅੰਸੀ ਨਹੀਂ, ਹਸਪਤਾਲ ਦੇ ਵਿੱਚ ਵਾਇਲੈਂਸ ਨਹੀਂ ਹੋ ਸਕਦੀ।
Hospitals are zone of peace. ਚਾਰ ਜਗ੍ਹਾ ਤੇ ਹੈ, ਦੋਨੋਂ ਪਾਰਟੀਆਂ ਅਰੈਸਟ ਕੀਤੀਆਂ, 6-6 ਮਹੀਨੇ ਤੱਕ ਜ਼ਮਾਨਤ ਨਹੀਂ ਹੋਏਗੀ। ਬੜੀ ਸਟ੍ਰਿਕਟ ਵਾਰਨਿੰਗ ਹੈ ਮੇਰੀ ਪੁਲਿਸ ਨੇ। ਜਿੰਨੇ ਵੀ ਸਾਡੇ ਹਸਪੀਟਲ ਆ, ਅਸੀਂ ਉਹਨਾਂ ਨੂੰ ਨੀਅਰੈਸਟ SHO ਦੇ ਨਾਲ ਉਹਨਾਂ ਦਾ ਕੰਟੈਕਟ ਕਰਾਤਾ, ਅਲਾਰਮ ਬੈਲਜ਼ ਲਵਾਤੀਆਂ ਉੱਥੇ, ਡਾਕਟਰ ਨੇ ਪੈਨਿਕ ਬਟਨ ਦੱਬਣਾ, ਇਮੀਡੀਏਟਲੀ ਪੁਲਿਸ ਆ ਜਾਏਗੀ। ਔਰ ਅਸੀਂ ਲੇਟੈਸਟ ਕਰਤਾ, ਪਹਿਲਾਂ ਭੱਜ ਜਾਂਦੇ ਸੀ, ਬਾਅਦ 'ਚ ਫੜਦੇ ਸੀ ਅਸੀਂ। ਨਵੇਂ ਸ਼ਹਿਰ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ, ਮੈਂ DGP ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਭੱਜਣੇ ਨਹੀਂ ਚਾਹੀਦੇ ਬੰਦੇ। ਉਹਨਾਂ ਨੇ ਮੈਨੂੰ ਰਿਪੋਰਟ ਕਰਤਾ ਕਿ ਡਾਕਟਰ ਸਾਹਿਬ, ਨਵੇਂ ਸ਼ਹਿਰ 'ਚ ਹੋਇਆ ਸੀਗਾ, ਅਸੀਂ ਮੌਕੇ ਤੇ ਦੋਨੋਂ ਪਾਰਟੀਆਂ ਫੜ ਲਈਆਂ, ਦੋਨੇ ਹੀ ਅੰਦਰ ਹੈ। ਹਸਪਤਾਲ 'ਚ ਵਾਇਲੈਂਸ ਨਹੀਂ ਹੋ ਸਕਦੀ। ਜੇ ਸਾਡਾ ਵੀ ਕੋਈ ਬੰਦਾ ਕੋਈ ਗਲਤ ਕੰਮ ਕਰਦਾ, ਸਾਡੇ ਬੰਦੇ ਨੇ ਗਲਤੀ ਕੀਤੀ ਹੈ ਜੀ ਸਰਜਨ ਨੇ, ਮੈਂ ਸਸਪੈਂਡ ਕਰਤਾ, ਅੱਗੇ ਐਕਸ਼ਨ ਕਰੂੰਗਾ। ਜੇ ਕੋਈ ਦੂਜਾ ਬੰਦਾ ਆ ਕੇ ਉੱਥੇ ਵਾਇਲੈਂਸ ਕਰਦਾ, ਉਹ ਬਚ ਕੇ ਨਹੀਂ ਜਾਏਗਾ ਜੀ। ਹਸਪਤਾਲ 'ਚ ਵਾਇਲੈਂਸ ਕਰਕੇ ਬਚ ਕੇ ਨਹੀਂ ਜਾਏਗਾ, ਇਸ ਗੱਲ ਦੀ ਸਰਕਾਰ ਦੀ ਗਰੰਟੀ ਹੈ। ਸੋ ਇਹ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇੱਕ ਲੁਧਿਆਣੇ ਸ਼ਹਿਰ ਵਿੱਚ ਕਈਆਂ ਨੇ ਜਗ੍ਹਾ ਵੱਲ ਹਸਪੀਟਲ ਪਏ ਨੇ ਸਰ।
ਸ਼ੁਕਰੀਆ ਜੀ।
ਉਹ।